ਸਾਡੇ ਲੋਕ ਭੁੱਲੇ ਬੈਠੇ ਆ। ਆਹ ਦੇਖਿਓ ਯਾਰ, ਕੋਈ ਕਿਸੇ ਨੂੰ ਪਤਾ ਹੋਵੇ ਤੇ ਪਹਿਲਾਂ ਗੈਸ ਲਾ ਲਓ। ਪਿੱਤ ਪਾਪੜਾ ਕਿਹੜੇ ਕੰਮ ਨੂੰ ਆਉਂਦਾ ਇਹ?
ਹਾਂਜੀ, ਇਹ ਵੀ ਜਿੱਦਾਂ ਜੀ ਸਾਗ ਬਣਦਾ ਹੁੰਦਾ ਸੀ ਇਹਦਾ।
ਅੱਛਾ।
ਸਾਗ ਵਾਸਤੇ ਬਹੁਤ ਵਧੀਆ, ਸਾਗ ਇਕੱਲੇ ਦਾ ਵੀ ਬਣਾਉਂਦੇ ਰਹੇ ਜੀ।
ਆਹ ਚਲਾਈ ਆ। ਹਜੇ ਵੀ ਜਿਹੜੇ ਲੋਕ ਖਾਂਦੇ ਨੇ ਉਹ ਜ਼ਰੂਰ ਦੱਸਿਓ ਸਾਨੂੰ ਵੀ, ਅਸੀਂ ਤੇ ਭਾਈ ਹਜੇ ਵੀ ਵਰਤੋਂ ਕਰਦੇ ਆ ਇਹਦੀ।
ਹਾਂਜੀ, ਦੇਸੀ ਪੂਤਨਾ ਜੀ।
ਇਹ ਪੂਤਨਾ ਦੇਸੀ ਆ।
ਹਾਂਜੀ ਹਾਂਜੀ, ਦੇਖੋ ਜੀ ਕਿੰਨਾ ਮਹਿਕਦਾ ਜੀ, ਮਹਿਕਦਾ ਦੇਖੋ ਜੀ।
ਬਹੁਤ ਜ਼ਿਆਦਾ ਸਮੈਲ ਆ।
ਹਾਂਜੀ ਹਾਂਜੀ ਹਾਂਜੀ
ਇਹ ਆ ਬਾਥੂ ਹਨਾ ਜੀ? ਆ ਬਾਥੂ ਦੇਖ ਲਓ ਜੀ, ਜਿਨ੍ਹਾਂ ਨੂੰ ਪਤਾ ਆ ਠੀਕ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹ ਦੇਖ ਲਓ। ਬਾਥੂ ਕਹਿੰਦੇ ਕੋਲੇਸਟ੍ਰੋਲ ਵਾਲਿਆਂ ਨੂੰ ਵੀ ਬਹੁਤ ਵਧੀਆ ਚੀਜ਼ ਆ।
ਹਾਂਜੀ ਹਾਂਜੀ।
ਸਹੀ ਕਰੇਲੇ ਜਾਂ ਕਹ ਲਓ ਜੰਗਲੀ ਜਿਹੜਾ ਕਰੇਲਾ ਆ, ਜੇ ਤੁਸੀਂ ਇਦਾਂ ਦਾ ਕਰੇਲਾ ਕਦੇ ਦੇਖਿਆ ਹੋਵੇ ਤਾਂ ਸਾਨੂੰ ਦੱਸਿਓ। ਗਿਆਨੀ ਜੀ,
ਹਾਂਜੀ,
ਇੱਕ ਚੀਜ਼ ਤੁਸੀਂ ਸਾਨੂੰ ਦਿਖਾਉਣ ਲੱਗੇ ਸੀਗੇ, ਸਿਮਰਨ ਨੇੜੇ ਆ ਕੇ ਦਿਖਾ ਜੇ ਦਿਖਾ ਲੈਣੀ ਆ ਤਾਂ। ਆਹ ਦਿਖਾ ਲ ਗਿਆਨੀ ਜੀ, ਆਹ ਦਿਖਾ ਲਿਓ ਕੀ ਆ ਆਈਟਮ ਇਹ ਜਰਾ, ਨਾਲੇ ਇਹਦਾ ਨਾ ਇਹਦੇ ਬਾਰੇ ਜ਼ਰੂਰ ਦੱਸ ਦਿਓ। ਇਹ ਜਿਹੜੇ ਸਾਡੇ ਲੋਕ ਭੁੱਲੇ ਬੈਠੇ ਆ। ਆਹ ਦੇਖਿਓ ਯਾਰ, ਕੋਈ ਕਿਸੇ ਨੂੰ ਪਤਾ ਹੋਵੇ ਤੇ ਪਹਿਲਾਂ ਗੈਸ ਲਾ ਲਓ। ਗਿਆਨੀ ਜੀ, ਕੀ ਆ ਇਹ?
ਚਿੱਬੜ ਹੈ ਜੀ।
ਓਏ,
ਇਹ ਆਪਣੇ ਮੇਨ ਖੁਰਾਕਾਂ ਸੀਗੀਆਂ ਜੀ, ਮੇਨ ਖੁਰਾਕਾਂ ਸੀਗੀਆਂ, ਪਰ ਆਪਾਂ।
ਇਹ ਉਦਾਂ ਹੀ ਲੋਕੀ ਖਾ ਲੈਂਦੇ ਹੁੰਦੇ ਨਾ।
ਹਾਂਜੀ, ਉੱਦਾਂ ਹੀ ਖਾਂਦੇ, ਅਸੀਂ ਬਹੁਤ ਖਾਂਦੇ ਹੁੰਦੇ ਜੀ।
ਮੈਂ ਵੀ ਖਾਦੇ ਆ ਇਹ, ਪੱਠਿਆਂ 'ਚ ਆਮ ਹੁੰਦੇ ਸੀ।
ਹਾਂਜੀ, ਹੁਣ ਵੀ ਮੈਂ ਰੱਖੇ ਹੋਏ ਆ ਜੀ, ਕਮਾਦੀ 'ਚ ਵੀ ਰੱਖੇ ਹੋਏ ਆ। ਹਾਂਜੀ ਹਾਂਜੀ, ਬਈ ਬਹੁਤ ਵਧੀਆ ਜੀ, ਇਹਦਾ ਟੇਸਟ ਹੀ ਬਹੁਤ ਵਧੀਆ ਜੀ, ਇਹਦੇ ਨਾਲ ਦਾ ਟੇਸਟ ਹੀ ਹੈ ਨਹੀਂ ਗਾ ਜੀ।
ਹਾਂ, ਚਟਣੀ ਵੀ ਇਹਦੀ ਖਣੀ ਬਣਾਉਂਦੇ ਹੁੰਦੇ ਸੀ।
ਹਾਂਜੀ ਹਾਂਜੀ, ਚਟਣੀ ਬਣਾਉਂਦੇ ਸੀਗੇ ਜੀ।
ਲੋਕਾਂ ਨੇ ਵਿਸਾਰ ਨਹੀਂ ਦਿੱਤੀਆਂ ਇਹ ਚੀਜ਼ਾਂ ਹਨਾ।
ਹਾਂਜੀ ਹਾਂਜੀ ਹਾਂਜੀ, ਇਸੇ ਕਰਕੇ ਆਪਾਂ ਬਿਮਾਰ ਸ਼ੁਰੂ ਹੋ ਗਏ ਜੀ, ਬਿਮਾਰੀਆਂ ਜੀ ਇਸੇ ਕਰਕੇ ਲਪੇਟੇ,
ਹਾਏ ਓਏ ਰੱਬਾ। ਵੇਲ ਦੇਖ ਲਓ ਜੀ, ਇਹਦੀ ਵੇਲ ਦੇਖ ਲਓ, ਇਹ ਆਪਣਾ ਆਪ ਹੋਈ ਆ।
ਇਸੇ ਕਰਕੇ। ਹਾਂਜੀ ਹਾਂਜੀ, ਇਹਦਾ ਕੁਦਰਤੀ ਆ ਜੀ, ਕੁਦਰਤੀ ਹੋਈ ਜਾਂਦਾ ਜੀ।
ਹੁਣ ਤੁਸੀਂ ਦੇਖੋ ਹਨਾ, ਚਿੱਬੜ ਪੰਜਾਬ ਦੇ ਲੋਕਾਂ ਨੂੰ ਦਿੱਤੇ ਆ ਕੁਦਰਤ ਨੇ, ਸਾਨੂੰ ਦਿੱਤੇ ਆ ਇੱਥੇ ਐਸ ਧਰਤੀ ਨੂੰ ਹਨਾ।
ਹਾਂਜੀ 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 ਹਾਂਜੀ
ਹੁਣ ਜੇ ਅਸੀਂ ਕਹੀਏ ਸਾਊਥ 'ਚ ਜਾ ਕੇ ਜਾਂ ਅਸੀਂ ਕਿਸੇ ਹੋਰ ਮੁਲਕ ਯੂਰਪ 'ਚ ਜਾ ਕੇ ਚਿੱਬੜ ਲੱਭਣੇ, ਕਿੱਥੋਂ ਲੱਭੋਗੇ?
ਹਾਂਜੀ ਹਾਂਜੀ ਹਾਂਜੀ,
ਤੇ ਇਹਦੇ ਬੈਨੀਫਿਟ ਬੜੇ ਆ ਹਨਾ ਜੀ।
ਬਹੁਤ ਬਹੁਤ ਜ਼ਿਆਦਾ ਜੀ। ਮੈਂ ਕਿਹਾ ਸਰੀਰ ਦੀ ਤੰਦਰੁਸਤੀ ਵਾਸਤੇ ਸਭ ਤੋਂ ਵਧੀਆ ਇਹ ਜਿਹੜੀ ਆਪਾਂ ਪੁਰਾਣੀਆਂ ਚੀਜ਼ਾਂ ਇਹ ਕੁਦਰਤ ਨੇ ਦਿੱਤੀਆਂ ਹੋਈਆਂ, ਇਹ ਕੁਦਰਤੀ ਚੀਜ਼ਾਂ ਨਾਲ ਜੁੜਨਾ ਚਾਹੀਦਾ ਜੀ।
ਆ ਜਾਓ ਤੁਹਾਨੂੰ ਛੋਟੀ ਛੋਟੀਆਂ ਚੀਜ਼ਾਂ ਦਿਖਾਈਏ ਕੀ ਕੀ ਉੱਗਿਆ ਹੋਇਆ ਹਨਾ। ਤਾਂ ਆ ਜਾਓ ਤੁਹਾਨੂੰ ਦਿਖਾ ਲੈਂਦੇ ਆ। ਇਹ ਸੀਗਾ ਆ ਛੋਟੇ ਜਿਹੇ ਆਪਣੇ ਆਪ ਉੱਗੀਆਂ ਚੀਜ਼ਾਂ ਦਿਖਾ ਲਿਓ ਕਿਹੜੀ ਕਿਹੜੀਆਂ ਆ, ਉਹਨਾਂ ਨੂੰ ਪਤਾ।
ਇਹ ਪਿੱਤ ਪਾਪੜਾ ਬੋਲ ਦਿੰਦੇ ਨੇ, ਪਿੱਤ ਪਾਪੜਾ ਵੀ ਜੀ।
ਅੱਛਾ ਜੀ, ਇਹਨੂੰ ਇਹ ਪਿੱਤ ਪਾਪੜਾ ਆ, ਚਲਾਈ ਨਹੀਂ ਗਈ ਨਾ, ਇਹ ਨਹੀਂ ਗਈ ਚਲਾਈ, ਇਹ ਪਿੱਤ ਪਾਪੜਾ ਆ।
ਹਾਂਜੀ ਹਾਂਜੀ ਹਾਂਜੀ, ਪਿੱਤ ਪਾਪੜਾ ਜੀ। ਹਾਂਜੀ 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 ਹਾਂਜੀ, ਪਿੱਤ ਪਾਪੜਾ ਜੀ ਬਹੁਤ ਵਧੀਆ। ਹਾਂਜੀ, ਚਲਾਈ ਉਹ ਸੀ ਜਿਹੜੀ ਆਪਾਂ ਦੂਜੀ ਸੀ।
ਚਲਾਈ ਆਪਾਂ ਉਹ ਦਿਖਾਲਦੇ ਆ।
ਹਾਂਜੀ ਹਾਂਜੀ
ਪਿੱਤ ਪਾਪੜਾ ਕਿਹੜੇ ਕੰਮ ਨੂੰ ਆਉਂਦਾ ਇਹ?
ਹਾਂਜੀ, ਇਹ ਵੀ ਜਿੱਦਾਂ ਜੀ ਸਾਗ ਬਣਦਾ ਹੁੰਦਾ ਸੀ ਇਹਦਾ।
ਅੱਛਾ,
ਸਾਗ ਵਾਸਤੇ ਬਹੁਤ ਵਧੀਆ, ਸਾਗ ਇਕੱਲੇ ਦਾ ਵੀ ਬਣਾਉਂਦੇ ਰਹੇ ਜੀ ਸਾਗ ਇਹਦਾ।
ਇਹਦਾ ਕੱਲੇ ਦਾ ਵੀ ਬਣਾਉਂਦੇ ਸੀ।
ਹਾਂਜੀ ਹਾਂਜੀ, ਬਹੁਤ ਸਰੀਰ ਦੀ ਤੰਦਰੁਸਤੀ ਵਾਸਤੇ ਬਹੁਤ ਵਧੀਆ ਜੀ।
ਅੱਛਾ,
ਹਾਂਜੀ ਹਾਂਜੀ
ਆ ਜਾਓ ਤੁਹਾਨੂੰ ਅੱਗੇ ਦਿਖਾਲਦੇ ਆ। ਸਿਮੇ ਉਹ ਦਿਖਾਈ ਗਿਆਨੀ ਜੀ, ਆ ਪਰਾਲ ਬੜਾ ਪਾਇਆ ਸੀ ਹਨਾ, ਪਰਾਲੀ ਬੜੀ ਪਾਈ ਸੀ ਤੁਸੀਂ, ਆ ਦੇਖ ਲਓ।
ਹਾਂਜੀ ਹਾਂਜੀ, ਪਰਾਲੀ ਦਾ ਇਹ ਫਾਇਦਾ ਜੀ, ਇੱਕ ਤਾਂ ਪਾਣੀ ਦੀ ਲੋੜ ਨਹੀਂ ਰਹਿੰਦੀ ਜੀ, ਦੂਜੀ ਕੱਖ ਨਹੀਂ ਹੁੰਦਾ ਜੀ, ਇੱਕ ਸਮਝ ਲਾ ਕੁਦਰਤੀ ਜਿਹੜੀ ਢੇਰ ਬਣ ਜਾਂਦਾ ਇਹਨੂੰ, ਕੁਦਰਤੀ ਜਿਹੜਾ ਮਿਲਣੀ ਤਾਕਤ ਮਿਲਣੀ ਆ ਜੀ।
ਅੱਛਾ ਜੀ, ਅੱਛਾ ਜੀ, ਆਪਣੇ ਆਪ ਗਲ ਗਈ ਆ।
ਹਾਂਜੀ, ਆਪਣੇ ਆਪ ਗਲ ਗਈ, ਪਰਾਲੀ ਤਾਂ ਬਹੁਤ ਪਾਈ ਸੀ ਅਸੀਂ ਜੀ।
ਗਿਆਨੀ ਜੀ, ਆ ਵੀ ਬੂਟਾ ਕਿਸੇ ਕੋਈ ਚੀਜ਼ ਆ, ਆ ਵੀ ਕੀ ਆ?
ਹਾਂਜੀ, ਇਹ ਸੀਗਾ ਜੀ, ਇਹਨੂੰ ਬੋਲਦੇ ਸੀਗੇ, ਮੈਨੂੰ ਚੇਤਾ ਭੁੱਲ ਗਿਆ ਜੀ।
ਇਹਦਾ ਨਾਂ ਭੁੱਲ ਗਿਆ ਹਨਾ?
ਇਹ ਤਾਂ ਹਾਂਜੀ, ਇਹ ਵੀ ਬਹੁਤ ਵਧੀਆ ਚੀਜ਼ ਸੀਗੀ ਜੀ, ਪਸ਼ੂਆਂ ਨੂੰ ਵੀ ਦਿੱਤਾ ਜਾਂਦਾ ਹੁੰਦਾ ਸੀ ਇਹ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ, ਉਹ ਚਲਾਈ ਦਾ ਬੂਟੇ ਆਹ ਵਾ ਜੀ, ਚਲਾਈ ਜੀ।
ਹਾਂ, ਚਲਾਈ ਦਿਖਾ ਦਿਓ ਜੀ ਸਿਮਰਨ।
ਆਹ ਚਲਾਈ ਆ ਜੀ, ਆਮ ਹੀ ਖਾਂਦੇ ਸੀ, ਸਾਰੇ ਖਾਂਦੇ ਸੀ ਜੀ।
ਸਿਮਰਨ, ਆ ਚਲਾਈ ਦਾ ਆ ਚਲਾਈ ਆ। ਹਜੇ ਵੀ ਜਿਹੜੇ ਲੋਕ ਖਾਂਦੇ ਨੇ ਉਹ ਜ਼ਰੂਰ ਦੱਸਿਓ ਸਾਨੂੰ ਵੀ ਅਸੀਂ ਤੇ ਭਾਈ ਹਜੇ ਵੀ ਵਰਤੋਂ ਕਰਦੇ ਆ ਇਹਦੀ, ਹਨਾ। ਆ ਸੌਂਫ ਤਾਂ ਤੁਸੀਂ ਦਿਖਾ ਚੁੱਕੇ ਆ ਵੀ ਸੌਂਫ ਜਿਹੜੀ ਹੋਈ ਆ ਐਸ ਸੀਜ਼ਨ ਦੇ ਵਿੱਚ, ਇਹਨਾਂ ਦਿਨਾਂ 'ਚ ਜੁਲਾਈ ਅੱਜ 14 ਆ, ਹਨਾ ਜੀ?
ਹਾਂਜੀ ਹਾਂਜੀ, 14 ਹੋ ਗਏ।
ਤੇ ਇਹਨਾਂ ਦਿਨਾਂ 'ਚ ਸੌਂਫ ਨਹੀਂ ਹੁੰਦੀ, ਪਰ ਤੁਹਾਡੇ ਆਪਣੇ ਆਪ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਬੂਟੇ ਇਹਨਾਂ ਨੇ ਛੱਡ ਦਿੱਤੇ ਸੀ ਤੇ ਇਹ ਸੌਂਫ ਜਿਹੜੀ ਆ ਇਹਨਾਂ ਦੇ ਆਪਣੇ ਆਪ ਜਿਹੜੇ ਫੁੱਲ ਨੂੰ ਲੱਗ ਗਏ।
ਉਹ
ਗਿਆਨੀ ਜੀ, ਆ ਅਰਬੀ?
ਹਾਂਜੀ, ਇੱਧਰ ਤੁਸੀਂ ਕਰੋ ਜੀ ਜਿੱਦਾਂ ਜੀ।
ਅੱਛਾ ਜੀ। ਗਿਆਨੀ ਜੀ, ਇਹ ਅਰਬੀ ਜਿਹੜੀ ਹੋਈ ਆ ਤੁਹਾਡੇ, ਇਹ 'ਚ ਵੀ ਤੁਸੀਂ ਪਰਾਲੀ ਕਾਫੀ ਪਾਈ ਹੈ?
ਹਾਂਜੀ ਹਾਂਜੀ, ਪਰਾਲੀ ਪਾਈ ਸੀ, ਗੋਡੀ ਦੀ ਲੋੜ ਹੀ ਨਹੀਂ ਰਹਿੰਦੀ ਜੀ।
ਅੱਛਾ ਜੀ।
ਹਾਂਜੀ ਹਾਂਜੀ, ਦੇਖ ਲਓ ਜੀ, ਕੋਈ ਦਵਾਈਆਂ, ਕੋਈ ਖਾਦ, ਕੋਈ ਕੁਛ ਨਹੀਂ ਗਾ ਜੀ, ਕੁਦਰਤੀ ਤੌਰ ਤੇ ਆ ਜੀ।
ਗੋਡੀ ਕਰਨ ਦੀ ਲੋੜ ਨਹੀਂ। ਅੱਛਾ ਜੀ।
ਦੇਖੋ ਇਹ।
ਤੇ ਪਰਾਲੀ ਗਲ ਚੁੱਕੀ ਆ, ਜਿੰਨੀ ਮਲਚਿੰਗ ਕੀਤੀ ਸੀਗੀ ਉਹ ਸਾਰੀ ਗਲ ਚੁੱਕੀ ਆ।
ਹਾਂਜੀ ਹਾਂਜੀ, ਪਰਾਲੀ ਸਾਰੀ ਗਲ ਚੁੱਕੀ। ਹਾਂਜੀ ਹਾਂਜੀ, ਪੂਰੀ ਕੀਤੀ ਸੀਗੀ। ਹਾਂਜੀ ਹਾਂਜੀ, ਪਰਾਲੀ ਗਲ ਚੁੱਕੀ, ਹੁਣ ਇਹ ਹੋ ਗਈ ਆ ਜੀ।
ਜਿਹੜਾ ਕੋਈ ਕਵੇ ਵੀ ਭਾਈ ਵੀ ਸਾਡੇ ਤਾਂ ਗਲਦੀ ਨਹੀਂ ਜਾਂ ਨੁਕਸਾਨ ਕਰਦੀ ਆ, ਉਹ ਆ ਦੇਖ ਸਕਦਾ ਯਾਰ।
ਹਾਂਜੀ, ਇਹ ਜ਼ਰੂਰੀ ਆ ਜਿੱਦਾਂ ਜੀ ਕੁਦਰਤ ਵੀ ਧਰਤੀ ਨੂੰ ਢੱਕਦੀ ਆ ਜੀ।
ਹਾਂ,
ਮੰਨ ਲਓ ਹੁਣ ਖੱਤੇ ਖਾਲੀ ਪਏ ਆ, ਕੁਦਰਤ ਉਹਦੇ ਵਿੱਚ ਘਾਹ ਕਰ ਦਿੰਦੀ, ਉਹਨੂੰ ਧਰਤੀ ਨੂੰ ਢੱਕਦੀ ਆ ਜੀ। ਤੇ ਜੇ ਆਪਾਂ ਧਰਤੀ ਨੂੰ ਢੱਕਾਂਗੇ, ਜਿੱਦਾਂ ਇਹ ਢੱਕ ਤੇ ਆਪਾਂ ਲਾ ਕੇ ਤੇ ਸਗਾ ਇਹਦਾ ਬੈਨੀਫਿਟ ਬਹੁਤ ਆ ਜੀ।
ਬੈਨੀਫਿਟ ਆ।
ਹਾਂਜੀ ਹਾਂਜੀ, ਸਭ ਇੱਕ ਕੱਖ ਨਹੀਂ ਹੋਣਾ ਤੇ ਇੱਕ ਇਹਦਾ ਮਤਲਬ ਥੱਲੇ ਪੈਣੀ ਬਹੁਤ ਵਧੀਆ ਮੋਟੀ ਪੈਣੀ ਆ ਜੀ ਅਰਬੀ ਜੀ।
ਵਾਹ,
ਕੋਈ ਵੀ ਚੀਜ਼ ਆ ਥੱਲੇ ਜ਼ਿਆਦਾ ਪਾਣਾ, ਉਹਦੀ ਜੜ੍ਹ ਡੂੰਘੀ ਜਾਣੀ ਆ ਜੀ।
ਆ ਜਾਓ ਅੱਗੇ ਦਿਖਾਈਏ। ਇਹ ਕਰੇਲਾ ਕਿਹੜਾ ਹੈ ਭਲਾ ਜੀ?
ਇਹ ਸਹੀ ਕਰੇਲਾ ਜਿਹੜਾ ਹੁੰਦਾ ਸਭ ਤੋਂ ਪੁਰਾਣਾ ਦੇਸੀ ਕਰੇਲੇ ਜੀ, ਆਹ ਵਾ ਆਪਣੇ ਅਸਲੀ ਜੀ, ਆਹ ਖਾਂਦੇ ਹੁੰਦੇ ਸੀਗੇ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਇਹਨੂੰ ਪਾਣੀ ਦੀ ਵੀ ਲੋੜ ਨਹੀਂ ਰਹਿੰਦੀ, ਜਿੱਥੇ ਮਰਜ਼ੀ ਲਾ ਦਿਓ ਉੱਥੇ ਹੀ ਹੋ ਜਾਂਦਾ ਇਹ ਜੀ।
ਜੀ, ਛੋਟਾ ਜਿਹਾ।
ਹਾਂਜੀ ਹਾਂਜੀ
ਉਹ ਵਾਹ, ਛੋਟਾ ਛੋਟਾ ਹੋਣਾ ਆ ਜੀ ਇਹ। ਤੁਹਾਨੂੰ ਰੀਲ ਦੇ ਵਿੱਚ ਆਪਾਂ ਸ਼ਾਰਟ 'ਚ ਵਿਖਾਲ ਦਿੱਤਾ ਸੀ,
ਹਾਂਜੀ, ਬਿਲਕੁਲ ਨਿੱਕਾ ਜਿਹਾ ਕਰ, ਪਰ ਤੰਦਰੁਸਤੀ ਵਾਸਤੇ ਸਭ ਤੋਂ ਵਧੀਆ ਜੀ।
ਕਿਉਂਕਿ ਕਰੇਲੇ ਅਸੀਂ ਤੋੜ ਲਏ ਨੇ ਪਹਿਲਾਂ, ਸੋ ਇਸ ਕਰਕੇ ਤੁਹਾਨੂੰ ਉੱਦਾਂ ਦਿਖਾਲ ਦਿੰਦੇ ਆ ਆਪਾਂ। ਪਰ ਇਹ ਆਪਣਾ ਦੇਸੀ ਸੀ ਹੈ ਨਾ ਜੀ, ਜੰਗਲੀ ਕਰੇਲਾ ਕਹਿ ਲਓ, ਜਾਂ
ਹਾਂਜੀ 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 ਹਾਂਜੀ, ਦੇਸੀ ਜੀ।
ਉਹ ਨਹੀਂ ਜਿਹੜੇ ਮਤਲਬ ਆਪਾਂ ਬਾਜ਼ਾਰ ਤੋਂ ਲੈਂਦੇ ਆ ਜਾਂ ਸਬਜ਼ੀ ਵਾਲਿਆਂ ਤੋਂ ਲੈਂਦੇ ਆ, ਇਹ ਉਹ ਨੇਗੇ।
ਨਹੀਂ, ਉਹ ਉਹਨਾਂ ਸੌਦਾ ਹੋ ਗਿਆ ਜੀ। ਹਾਂਜੀ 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 ਹਾਂਜੀ, ਦੇਸੀ ਪੂਤਨਾ ਜੀ।
ਇਹ ਦੇਸੀ ਹੈ ਜੀ, ਇਹ ਪੂਤਨਾ ਦੇਸੀ ਆ।
ਹਾਂਜੀ ਹਾਂਜੀ, ਦੇਖੋ ਜੀ ਕਿੰਨਾ ਮਹਿਕਦਾ ਜੀ, ਮਹਿਕਦਾ ਦੇਖੋ ਜੀ।
ਬਹੁਤ ਜ਼ਿਆਦਾ ਸਮੈਲ ਆ ਜੀ,
ਹਾਂਜੀ ਹਾਂਜੀ, ਆਹ ਵਾ ਦੇਸੀ ਜੀ।
ਹੋਇਆ ਵੀ ਬਹੁਤ ਜ਼ਿਆਦਾ ਆ। ਆ ਤਾਂ
ਹਾਂਜੀ, ਅੱਗੇ ਆਪਾਂ ਖਾਂਦੇ ਹੁੰਦੇ ਸੀ, ਚਟਣੀ ਖਾਂਦੇ ਹੁੰਦੇ ਸੀ ਗਰਮੀਆਂ ਦੇ ਮਹੀਨੇ ਸਾਰੇ ਖਾਂਦੇ ਹੁੰਦੇ ਸੀ।
ਨਹੀਂ, ਅਸੀਂ ਤੇ ਹਜੇ ਵੀ ਖਾਂਦੇ ਆ ਜੀ।
ਹਾਂਜੀ ਹਾਂਜੀ, ਪਿਆਜ਼ ਵੀ ਚੀਰਦੇ ਥੋੜ੍ਹਾ ਸੀ ਹੁੰਦੇ, ਉਹਦੀ ਕੂੰਡੇ 'ਚ ਰੱਖਣਾ ਪੂਰਾ ਜੀ, ਉਹਦੇ ਨਾਲ ਹੀ ਕੁੱਟ ਕੇ ਜੀ, ਬਸ ਛਿੱਲ ਕੇ ਕੁੱਟ ਕੇ ਬਾਅਦ 'ਚ ਪੂਤਨਾ ਪਾ ਕੇ ਰੋਟੀ ਖਾਂਦੇ ਹੁੰਦੇ ਸੀ ਨਾਲ।
ਹਾਂ ਹਾਂ ਹਾਂ
ਸਭ ਤੋਂ ਵਧੀਆ ਹੁੰਦਾ ਸੀਗਾ ਜੀ ਤੰਦਰੁਸਤ। ਇਹ ਚੀਜ਼ਾਂ ਆਪਾਂ ਨੂੰ ਤੰਦਰੁਸਤੀ ਵਾਸਤੇ ਆ ਜੀ, ਹਾਜ਼ਮਾ ਸਹੀ ਰੱਖਣ ਵਾਸਤੇ ਜੀ, ਪਰ ਆਪਾਂ ਵਰਤਦੇ ਨਹੀਂਗੇ ਜੀ।
ਹਾਂ, ਇਹ ਤਾਂ ਇਹ ਗੱਲ ਤਾਂ ਉਹੀ ਆ ਨਾ ਕਿ ਅਸੀਂ ਸਾਰਾ ਕੁਝ ਭੁੱਲੀ ਬੈਠੇ ਆ।
ਹਾਂਜੀ ਹਾਂਜੀ,
ਇਹ ਆ ਬਾਥੂ, ਹਨਾ ਜੀ?
ਹਾਂਜੀ
ਆ ਬਾਥੂ ਦੇਖ ਲਓ ਜੀ, ਜਿਨ੍ਹਾਂ ਨੂੰ ਪਤਾ ਆ ਠੀਕ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹ ਦੇਖ ਲਓ। ਬਾਥੂ ਕਹਿੰਦੇ ਕੋਲੇਸਟ੍ਰੋਲ ਵਾਲਿਆਂ ਨੂੰ ਵੀ ਬਹੁਤ ਵਧੀਆ ਚੀਜ਼ ਆ, ਵੀ ਜਿਹੜਾ ਕੋਲੇਸਟ੍ਰੋਲ ਵੱਧਦਾ ਉਹ ਜ਼ਰੂਰ ਖਾਣ ਇਹ।
ਹਾਂਜੀ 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 ਹਾਂਜੀ। ਮੈਂ ਕਿਹਾ ਜੀ, ਮੈਂ ਕਿਹਾ ਇਹਦਾ ਹੀ ਵਰਤੋਂ ਕਰਦੇ ਹੁੰਦੇ ਸੀਗੇ ਜੀ।
ਇਹਦੀ ਭੁਰਜੀ ਬਣਾ ਕੇ ਜਾਂ ਸਾਗ 'ਚ। ਜੀ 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 ਜੀ।
ਇਹ ਤਾਂ ਆਪਣੇ ਤੋਂ ਸਾਹਮਣੇ ਨਹੀਂ, ਦੇਖ ਲਾ ਕੁਦਰਤ ਹਾਲੇ ਵੀ ਦੇਈ ਜਾਂਦੀ ਹੈ ਜੀ, ਕੁਦਰਤ ਹਾਲੇ ਵੀ ਦੇਈ ਜਾਂਦੀ ਵੀ ਬੰਦਾ ਖਾਵੇ ਇਹਨੂੰ, ਪਰ ਨਹੀਂ ਆਪਾਂ ਹੈ ਹੀ ਧਿਆਨ ਹੀ ਨਹੀਂ ਇੱਧਰ।
ਇਸੇ ਕਰਕੇ ਕੁਦਰਤ ਨੂੰ ਮਾਂ ਕਿਹਾ ਗਿਆ ਨਾ, ਕਿਉਂਕਿ ਮਾਂ ਬੱਚੇ ਨਾਲ ਵਿਤਕਰਾ ਨਹੀਂ ਨਾ ਕਰਦੀ।
ਹਾਂਜੀ ਹਾਂਜੀ। ਬੱਚੇ ਦਾ ਪੂਰਾ ਖਿਆਲ ਰੱਖਦੇ ਹੈ ਜੀ।
ਮਾਂ ਮਾਪੇ ਕਮਾਪੇ ਨਹੀਂ ਬਣਦੇ, ਪੁੱਤ ਕਪੁੱਤ ਬਣ ਜਾਂਦੇ ਆ, ਹਨਾ ਜੀ?
ਹਾਂਜੀ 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 ਹਾਂਜੀ। ਜਿੱਦਾਂ ਹੁਣ ਪੁੱਤ ਕਪੁੱਤ ਬਣ ਗਿਆ ਜੀ, ਤੇ ਮਾਂ ਨਹੀਂ ਬਣੀ, ਮਾਂ ਤਾਂ ਸਾਨੂੰ ਸਾਰੀਆਂ ਚੀਜ਼ਾਂ ਹੁਣ ਵੀ ਦੇ ਰਹੀ ਆ ਜੀ।
ਹਾਂ, ਅਸੀਂ ਕਪੁੱਤੇ ਬਣੇ ਆ, ਮਾਂ ਸਾਨੂੰ ਦੇ ਰਹੀ ਆ।
ਕਿਉਂ ਸਾਲਮ ਠੀਕ ਨਹੀਂ?
ਬਿਲਕੁਲ। ਇਹ ਬਾਥੂ ਆ, ਤੁਹਾਨੂੰ ਦਿਖਾਉਣਾ ਸੀਗਾ। ਇਹ ਚੀਜ਼ਾਂ ਨਾ ਕੁਦਰਤ ਦੇਖ ਲਓ ਆਮ ਹੀ ਦਿੰਦੀ ਹੁੰਦੀ ਸੀ ਇਹ ਜੜੀਆਂ ਬੂਟੀਆਂ, ਤੇ ਹੁਣ ਅਸੀਂ ਇਹਨਾਂ ਨੂੰ ਭੁਲਾਇਆ ਹੋਇਆ ਆ, ਹਨਾ।
ਹਾਂਜੀ ਹਾਂਜੀ ਹਾਂਜੀ
ਗੱਲ ਤੇ ਇਹੀ ਹੈ ਕਿ ਆਹ ਕਰੇਲੇ ਦਿਖਾ ਦਿਓ ਜੀ ਸਹੀ ਇਹਨਾਂ ਨੂੰ, ਆ ਜਾਓ। ਉਹ ਜਿਹੜੀ ਵੇਲ ਤੁਹਾਨੂੰ ਉਧਰ ਦਿਖਾ ਲਈ ਸੀ, ਆਹ ਆ ਜੀ ਉਹਦਾ ਫਲ, ਸਹੀ ਕਰੇਲੇ ਜਾਂ ਕਹਿ ਲਓ ਜੰਗਲੀ ਜਿਹੜਾ ਕਰੇਲਾ ਆ। ਜੇ ਤੁਸੀਂ ਇਦਾਂ ਦਾ ਕਰੇਲਾ ਕਦੇ ਦੇਖਿਆ ਹੋਵੇ ਤਾਂ ਸਾਨੂੰ ਦੱਸਿਓ। ਤੇ ਅਸੀਂ ਇਹ ਤੋੜ ਲਿਆ ਸੀਗੇ ਇਹਦੇ ਨਾਲੋਂ, ਤੇ ਇਹ ਹੈ ਜੀ ਉਹਦਾ ਫਲ। ਕਮਾਲ ਹੈ ਜੀ, ਇਹ ਬਹੁਤ ਵਧੀਆ। ਗਿਆਨੀ ਜੀ, ਤੁਸੀਂ ਬਹੁਤ ਕੁਝ ਸਾਂਭੀ ਬੈਠੇ ਆ, ਤੇ ਗੱਲ ਇਹ ਆ ਕਿ ਤੁਹਾਡੀ ਬੜੀ ਦੇਣ ਆ, ਤੇ ਤੁਹਾਡੇ ਵਰਗੀ ਜਿਹੜੀ ਸੋਚ ਆ ਉਹ ਵਰਗੀ ਸੋਚ ਨੂੰ ਸਲਾਮ ਆ। ਸਾਡੀ ਟੀਮ ਦੀ ਇਹ ਖੁਸ਼ਕਿਸਮਤੀ ਆ ਕਿ ਤੁਹਾਡੇ ਵਰਗੇ ਅਗਾਂਹ ਵਧੂ ਕਿਸਾਨ ਜਿਹੜੇ ਆ, ਸਿਆਣੇ ਪੁਰਖ ਆ, ਸਾਨੂੰ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਦਾ। ਨਾਲ ਹੀ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਦੇ ਆ, ਜਦੋਂ ਆਈਦਾ ਕੁਛ ਨਾ ਕੁਛ ਸਿੱਖੀਦਾ ਆ। ਤੇ ਕਰੇਲੇ ਅੱਜ ਪਹਿਲੀ ਵਾਰੀ ਮੈਂ ਵੀ ਇਹ ਦੇਖਿਆ, ਮੈਂ ਪਹਿਲਾਂ ਕਦੇ ਨਹੀਂ ਸੀ ਦੇਖੇ, ਸੋ ਪਤਾ ਨਹੀਂ ਸੀਗਾ ਵੀ ਆਪਣੇ ਕੋਲ ਹੈਗੇ ਹੀ ਆ। ਤੇ ਗਿਆਨੀ ਜੀ ਨੇ ਵੈਸੇ ਹੀ ਨਾਂ ਲਿਆ, ਕਹਿੰਦੇ ਉਹ ਤਾਂ ਆਪਣੇ ਕੋਲ ਹੈਗਾ ਆ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆ ਉਹ ਤੁਹਾਡੇ ਕੋਲੋਂ ਦੇਖਣ ਨੂੰ ਮਿਲ ਜਾਂਦੀਆਂ ਨੇ, ਖਾਣ ਨੂੰ ਵੀ ਮਿਲ ਜਾਂਦੀਆਂ ਨੇ, ਕਿਉਂਕਿ ਕਦੇ ਉਹ ਚੀਜ਼ਾਂ ਦੇਖੀਆਂ ਹੀ ਨਹੀਂ ਹੁੰਦੀਆਂ ਅਸੀਂ।
ਹਾਂਜੀ।
ਸੋ ਤੁਹਾਡਾ ਬਹੁਤ ਯੋਗਦਾਨ ਆ, ਤੁਸੀਂ ਬੜਾ ਜਾਗਰੂਕਤਾ ਵੀ ਫੈਲਾਈ ਆ, ਬਾਕੀ ਦੇਸੀ ਬੀਜ ਵੀ ਤਰ੍ਹਾਂ ਤਰ੍ਹਾਂ ਦੇ ਲੋਕਾਂ 'ਚ ਵੰਡੇ ਨੇ, ਸੇਵਾ ਕਰ ਰਹੇ ਹੋ। ਸੋ ਤੁਹਾਡੇ ਧੰਨਵਾਦੀ ਵੀ ਆ। ਸੋ ਬੜੀ ਮਿਹਰਬਾਨੀ ਸਰ ਤੁਹਾਡੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਕ ਜਨਤਾ ਦੇ ਵਿੱਚ, ਪਬਲਿਕ ਦੇ ਵਿੱਚ ਦੱਸਣਾ ਵੀ ਸਾਨੂੰ ਆਹ ਚੀਜ਼ਾਂ ਨਾਲ ਜੁੜਨਾ ਚਾਹੀਦਾ, ਦੇਸੀ ਚੀਜ਼ਾਂ ਦੇ ਨਾਲ ਜੀ।
ਜੀ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਸਮਾਂ ਕੱਢ ਕੇ ਆਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।